ਦੁੱਧ ਪੀਣ ਵਾਲੇ ਹੋ ਜਾਓ ਸਾਵਧਾਨ, ਕਿਉਂਕਿ ਸਿੰਥੈਟਿਕ ਦੁੱਧ ਬਣਾਉਣ ਵਾਲੇ ਪਤੀ ਪਤਨੀ ਨੂੰ ਕੀਤਾ ਗ੍ਰਿਫਤਾਰ। ਮਾਮਲਾ ਦਿੜਬਾ ਪੁਲਿਸ ਅਤੇ ਸੰਗਰੂਰ ਦੀ ਸਿਹਤ ਵਿਭਾਗ ਦੀ ਟੀਮ ਨੇ ਜਦੋਂ ਛਾਪੇਮਾਰੀ ਕੀਤੀ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਭਾਰੀ ਮਾਤਰਾ ਵਿੱਚ ਮਿਲਿਆ ਗੈਰ ਕਾਨੂੰਨੀ ਪਦਾਰਥ। ਪੁਲਿਸ ਨੇ ਮਾਮਲਾ ਦਰਜ ਕਰਕੇ ਉਕਤ ਵਿਅਕਤੀਆਂ ਨੂੰ ਭੇਜਿਆ ਸਲਾਖਾਂ ਪਿੱਛੇ। ਇਹ ਵਿਅਕਤੀ ਵੇਰਕਾ ਦਾ ਸਰਕਾਰੀ ਦੁੱਧ ਇਕੱਠਾ ਕਰਨ ਵਾਲੇ ਕੇਂਦਰ ਨੂੰ ਚਲਾਉਂਦਾ ਸੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਦਿੜਬਾ ਦੇ ਨੇੜਲੇ ਪਿੰਡ ਤਰਨਜੀ ਖੇੜਾ ਵਿਖੇ ਪੁਲਿਸ ਤੇ ਸਿਹਤ ਵਿਭਾਗ ਦੀ ਮਦਦ ਦੇ ਨਾਲ ਸਿੰਥੈਟਿਕ ਦੁੱਧ ਦੇ ਕਾਰੋਬਾਰ ਵਿੱਚ ਸ਼ਾਮਲ ਇੱਕ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ। ਵੱਡੀ ਹਵੇਲੀ ਪਾ ਕੇ ਮੋਟਾ ਪੈਸਾ ਇਕੱਠਾ ਕਰਕੇ ਬੈਠੇ ਸਨ ਇਹ ਲੋਕ, ਲੇਕਿਨ ਇਹਨਾਂ ਨੂੰ ਇਹ ਵੀ ਸ਼ਰਮ ਨਹੀਂ ਸੀ ਕਿ ਜਿਹੜੇ ਲੋਕ ਦੁੱਧ ਪੀਂਦੇ ਹਨ ਉਹਨਾਂ ਦੀ ਸਿਹਤ ਤੇ ਦਿਮਾਗ ਤੇ ਕੀ ਅਸਰ ਹੋਵੇਗਾ। ਸਿੰਥੈਟਿਕ ਦੁੱਧ ਬਣਾਉਣ ਵਾਲੇ ਇਹਨਾਂ ਪਤੀ ਪਤਨੀ ਨੂੰ ਪੁਲਿਸ ਨੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕਰ ਲਿਆ। ਮਾਮਲਾ ਦਿੜਬਾ ਦੇ ਨੇੜੇ ਪਿੰਡ ਤਰਨਜੀ ਖੇੜਾ ਦਾ ਹੈ, ਜਿੱਥੋਂ ਇਹ ਦੋ ਲੋਕੀ ਗ੍ਰਿਫਤਾਰ ਕੀਤੇ ਗਏ ਹਨ ਔਰ ਸੰਗਰੂਰ ਤੋਂ ਸੰਜੂ ਰਾਵਤ ਸਾਨੂੰ ਇਹ ਖਬਰ ਭੇਜ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੰਥੈਟਿਕ ਦੁੱਧ ਬਣਾਉਣ ਵਾਲੇ ਪਤੀ ਪਤਨੀ ਨੂੰ ਕੀਤਾ ਗ੍ਰਿਫਤਾਰ। ਹੁਣ ਤੱਕ ਪਤਾ ਨਹੀਂ ਲੱਖਾਂ ਲੀਟਰ ਇਹ ਦੁੱਧ ਵੇਚ ਚੁੱਕੇ ਹਨ ਔਰ ਲੋਕ ਉਸ ਸਿੰਥੈਟਿਕ ਦੁੱਧ ਨੂੰ, ਉਸ ਜ਼ਹਿਰੀਲੇ ਦੁੱਧ ਨੂੰ ਪੀ ਵੀ ਚੁੱਕੇ ਹਨ। ਸਭ ਤੋਂ ਵੱਡੀ ਗੱਲ ਹੈ ਕਿ ਇਹ ਲੋਕ ਸਿੰਥੈਟਿਕ ਦੁੱਧ ਦੇ ਨਾਂ ਤੇ ਸਿੰਥੈਟਿਕ ਦੁੱਧ ਨੂੰ ਅਸਲੀ ਦੁੱਧ, ਮਲਾਈ ਵਾਲਾ ਦੁੱਧ ਕਹਿ ਕੇ ਵੇਚਦੇ ਸਨ ਤੇ ਖੁਦ ਲੱਖਾਂ ਰੁਪਈਆ ਇਕੱਠਾ ਕਰਦੇ ਸਨ ਤੇ ਲੋਕਾਂ ਨੂੰ ਪਹੁੰਚਾ ਰਹੇ ਸਨ ਮੌਤ ਦੇ ਮੂੰਹ ਵਿੱਚ।
ਸਰ, ਅੱਜ ਸਵੇਰੇ ਸਾਨੂੰ ਅਰਲੀ ਮਾਰਨਿੰਗ SHO ਸਾਹਿਬ ਦਾ ਫੋਨ ਆਇਆ ਸੀ ਸੋਲਰ ਘਰਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ। ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਛ ਰਿਫਾਈਨਡ ਦੇ ਟੀਨ, ਕੁਛ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੈਨਾਂ ਖਾਲੀ, ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਛ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ, ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ, ਤੇ ਹੁਣ ਇਹ ਉਹਦੇ 'ਚ ਕਿੰਨੀ ਮਿਕਸਿੰਗ ਕਰਦਾ ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਨੇ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ, ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਵੇਰਕਾ ਸੁਸਾਇਟੀ 'ਚ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟ ਇਹਦੀ।
ਹਾਂਜੀ।
ਤੇ ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ ਜੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ ਵੀ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀਗੀ?
ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:45 ਵਜੇ ਗੱਲ ਹੋਈ ਸੀ SHO ਸਾਹਿਬ ਨਾਲ ਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜੀ।
ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ, ਕਿਸੇ ਦੀ ਵੀ ਐਂਟਰੀ ਨਹੀਂ, ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ।
ਹਾਂਜੀ, ਠੀਕ ਹੈ ਜੀ।
ਕੀ ਲੱਗਦਾ ਕਿ ਕੁਛ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦ ਫੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ CCTV ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ, ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ।
ਫੁਟੇਜ ਲਈ ਹੈਗੀ ਜੀ? ਫੁਟੇਜ ਲਈ ਹੈ ਕੈਮਰੇ ਦੀ?
ਹਾਂਜੀ।
ਠੀਕ ਹੈ ਜੀ।
ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੋਕ ਸੀ ਉਹ ਇਹਨਾਂ ਦੇ ਸਿਕਿਉਰਿਟੀ ਪਰਪਜ਼ ਵੀ ਹੁੰਦਾ, ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਮੀਡੀਆ ਦੀ ਐਂਟਰੀ ਵੀ ਬੰਦ ਕੀਤੀ ਗਈ?
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੇ ਅਮਲ 'ਚ ਲੈਂਦੀ?
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ 5 ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ।